ਗਾਇਸ, ਲੋ ਮੈਂ ਲੱਗੀ ਆ ਚਾਹ ਬਣਾਉਣ।
ਮੈਂ ਇਹਨੂੰ ਭੰਨ ਦੂੰ ਯਾਰ, ਮੈਨੂੰ ਗੁੱਸਾ ਚੜਦਾ, ਠੀਕ ਆ, ਰੋਜ਼ ਹੁਣ ਯਾਰ।
ਯਾਰ ਪਲੀਜ਼, ਤੂੰ ਵਲੌਗ ਚ ਕਾਹਤੋਂ ਬੋਲਦਾ ਹੁੰਨਾ?
ਨਹੀਂ, ਮੈਂ ਤੇਰੇ ਧੌਣ ਚ ਮਾਰੂ, ਵਗ ਜਾ।
ਲੋਕ ਕਹਿਣਗੇ।
ਤੇ ਵਗ ਜਾ ਯਾਰ, ਤੈਨੂੰ ਦੱਸਤਾ ਮੈਂ, ਜਾ ਵਗ ਜਾ, ਤੈਨੂੰ ਦੱਸਤਾ, ਮੈਨੂੰ ਗੁੱਸਾ ਬਹੁਤ ਚੜਿਆ ਪਿਆ ਸਵੇਰ ਦਾ।
ਗਾਇਸ, ਮੇਰੇ ਹਸਬੰਡ ਨੂੰ ਬਹੁਤ ਗੁੱਸਾ ਆ ਰਿਹਾ ਤੇ ਮੈਂ ਚਾਹ ਬਣਾਉਣ ਲੱਗੀ ਉਹਨਾਂ ਨੂੰ।
ਉਧਰ ਵਗ ਜਾ ਯਾਰ,
ਆ ਚਲੋ ਗਾਇਸ, ਬਾਕੀ ਆਪਾਂ ਗੱਲਾਂ ਕਿਚਨ ਚ ਕਰਦੇ ਆ।
ਤੈਨੂੰ ਸੁਣਦਾ ਹੀ ਕਰ ਕਹਿ
ਕੋਈ ਨਾ, ਬਣਾਉਣੀ ਆ ਹੁਣ।
ਕਿਚਨ ਦੇ ਨਾਲ ਹੋ ਜਾ, ਭੱਜ ਵਗ ਜਾ।
ਆ ਦੇਖੋ ਤੁਸੀਂ, ਇਹਦਾ ਮੂੰਹ ਲਾਲ ਹੋ ਗਿਆ ਗੁੱਸੇ 'ਚ।
ਕਿੱਥੇ ਲਹੂ ਪੀਤਾ ਮੇਰਾ, ਉਹ ਉਧਰ ਵਗ ਜਾ ਯਾਰ।
ਦੋਸਤੋ, ਅੱਜ ਬੜੀ ਗਰਮੀ ਹੈ, ਤਕਰੀਬਨ ਮੈਨੂੰ ਤਾਂ ਚੱਕਰ ਆ ਰਹੇ ਨੇ ਤੇ ਓ ਮਾਈ ਗॉड, ਅੱਜ ਸਾਡੇ
ਤੇਰੀ ਨੂੰਹ ਕੀ ਕੁੱਤਪਣਾ ਜਿਹਾ ਕਰਦੀ ਹੁੰਦੀ।
ਤੂੰ ਡਿੱਗਦੀ ਕਾਹਦਾ ਨਹੀਂ ਚੱਕਰ ਖਾ ਕੇ ਬਹਿਲੇ ਡਿੱਗ ਜੇ, ਮੈਂ ਤਾਂ ਕਹਿੰਦੀ ਆ ਤੂੰ।
ਨਾ ਭੈਣੇ, ਇਹ ਨਹੀਂ ਸੁਧਰਦੀ।
ਦੋਸਤੋ।
ਅੱਜ ਤਾਂ ਮਾੜੀ ਜਿਹੀ ਸੋਹਣੀ ਲੱਗਦੀ ਆ, ਸੂਟ ਪਾ ਰੱਖਿਆ ਗਾ, ਚੁੰਨੀ ਲੈ ਰੱਖੀ ਹੈਗੀ।
ਚੱਲ ਨੀ, ਮੈਂ ਤਾਂ ਜਾਨੀ ਆ ਭੈਣੇ, ਇਹ ਨਹੀਂ ਹਟਦੀ ਹੈਗੀ ਕੁੱਤਪਣਾ ਜਿਹਾ ਕਰਨ।
ਆ ਸਤਿ ਸ਼੍ਰੀ ਅਕਾਲ ਆਂਟੀ ਜੀ, ਪੈਰੀ ਪੈਣੀ ਆ।
ਮੈਂ ਤੈਨੂੰ ਆਂਟੀ ਜੀ ਨਹੀਂ, ਚਾਚੀ ਲੱਗਦੀ ਆ ਮੈਂ ਤੇਰੀ।
ਚਾਚੀ ਜੀ, ਪੈਰੀ ਪੈਣੀ ਆ।
ਚੱਲ ਕੋਈ ਨੀ, ਨਿਆਣੀ ਆ।
ਉਹ ਨਿਆਣੀ ਕਾਹਨੂੰ, ਇੱਕ ਤਾਂ ਇਹ ਭੁੱਲਦੀ ਆਹ ਕੁੱਤਪਣਾ ਜਿਹਾ ਬੜਾ ਕਰਦੀ ਇਹ ਫੋਨ ਜੇ ਤੇ।
ਚਾਚਾ ਜੀ, ਚਾਚੀ ਜੀ, ਤੁਸੀਂ ਵੀ ਬੋਲਿਓ ਕੁਛ ਮੇਰੇ ਬਲੌਗ 'ਚ।
ਨਾ ਨੀ ਭੈਣੇ, ਤੇਰੀ ਸੱਸ ਹੀ ਬੋਲੀ ਜਾਊਗੀ, ਮੈਂ ਤਾਂ ਜਾਨੀ ਆ, ਮੈਨੂੰ ਨਹੀਂ ਪਤਾ ਇਹਦੇ ਨਾਲ ਕਰੀ ਜਾ।
ਲੈ
ਲਓ ਜੀ, ਚਾਚੀ ਜੀ ਤਾਂ ਚਲੇ ਗਏ, ਉਹਨਾਂ ਨੂੰ ਸ਼ਾਇਦ ਕੰਮ ਸੀ। ਮੰਮੀ ਜੀ ਬੋਲਣਗੇ। ਮੰਮੀ ਜੀ,
ਹਾਏ ਹਾਏ ਪੁੱਤ, ਸਾਰਾ ਦਿਨ ਨਾ ਟਾਪਾ ਜਿਹਾ ਚੱਕੀ ਫਿਰਦੀ ਰਿਹਾ ਕਰ, ਬੁਰਾ ਲੱਗਦਾ ਹੁੰਦਾ ਇਹ।
ਅੱਜ ਆ ਚੰਦ ਸੂਰਜ ਕਿੱਧਰੋਂ ਚੜ ਗਿਆ ਅੱਜ?
ਮਾਸੀ ਜੀ,
ਸੂਟ ਪਾਈ ਫਿਰਦੀ ਹੈ ਮੈਡਮ।
ਮਾਸੀ ਜੀ,
ਸੋਹਣੀ ਲੱਗਦੀ ਹੈਗੀ, ਬੜੀ ਸੋਹਣੀ ਲੱਗਦੀ ਆ।
ਲਵ you ਮਾਸੀ ਜੀ।
ਲੱਭ ਜੂ।
ਲੈ ਲੈ ਲਾ ਲੈ ਲਾ।
ਹਾਂ, ਮੈਂ ਵੀ ਕਰਤਾ ਐ ਜੇ।
ਹਾਂ, ਲੱਭ ਜੂ ਦਿੰਦੀ ਆ ਤੈਨੂੰ।
ਹਾਂ,
ਮੰਮੀ ਜੀ, ਤੁਸੀਂ ਵੀ ਬੋਲੋ, ਸੂਟ ਸੋਹਣਾ ਲੱਗਦਾ।
ਨਹੀਂ ਬਸ ਕਰ, ਨੀ ਬਸ ਕਰ, ਪਰਾਂ ਕਰ ਲਾ ਮੈਥੋਂ ਇਹ।
ਨੀ ਘੁੰਡ ਨੀ ਕੱਢੀਦਾ ਹੁੰਦਾ, ਦੁਨੀਆ ਦੇਖੂਗੀ।
ਦੋਸਤੋ ਮੇਰੇ ਇੱਕ
ਤਾਂਹੀਓ ਤਾਂ ਮੈਨੂੰ ਸ਼ਰਮ ਆਉਂਦੀ ਆ ਨਾ, ਤਾਂ ਨਹੀਂ ਸ਼ਰਮ ਇਹਨੇ ਤਾਂ ਭੈਣੇ ਮੇਰਾ ਜਲੂਸ ਕੱਢ ਰੱਖਿਆਗਾ।
ਦੋਸਤੋ
ਪੁੱਤ, ਇਹਨੂੰ ਰੱਖ ਦੇ, ਚਾਹ ਦੀ ਕੁੱਟ ਲਿਆਉਂਦੀ ਐ ਤੂੰ ਤਾਂ।
ਇੱਕ ਮਿੰਟ ਮਾਸੀ ਜੀ, ਬਣਾ ਦਿੰਨੀ ਆ। ਮੇਰੀ ਸੱਸ ਥੋੜੀ ਜਿਹੀ ਸੰਗਦੀ ਆ ਜੀ, ਕੋਈ ਗੱਲ ਨਹੀਂ, ਆਪਾਂ ਹੌਲੇ ਹੌਲੇ ਇਹਨਾਂ ਨਾਲ ਹਨਾ ਵਲੌਗ ਪਾਉਣ ਲੱਗ ਜਾਂਗੇ। ਅਹ ਕੋਈ ਗੱਲ ਨਹੀਂ, ਪਹਿਲਾਂ ਪਹਿਲਾਂ ਸੰਗ ਲੱਗ।
ਨੀ ਕਿਹਦੀ ਐ ਇਹ ਭੈਣੇ, ਕੁੜੀ ਕਿਹਦੀ ਐ?
ਅਹ ਮੰਮੀ ਜੀ, ਲਵ you.
ਨੀ ਜਾ ਵਗ ਜਾ, ਜਾ ਵਗ ਜਾ, ਹਾੜੇ ਤੇਰੇ ਮੂਹਰੇ ਹੱਥ ਜੋੜਦੀਆਂ, ਅੰਦਰ ਵਗ ਜਾ, ਨਾ ਮੇਰਾ ਦਿਮਾਗ ਖਰਾਬ ਕਰ।
ਦੇਖੋ ਕਿੰਨੇ ਸੋਹਣੇ ਡਾਇਲੋਗ ਬੋਲਦੇ ਨੇ ਨਾ, ਅਹ ਬਾਲੇ ਵਧੀਆ ਨੇ, ਘੈਂਟ ਬੰਦੇ ਨੇ।
ਲੈ
ਹੂੰ, ਠੀਕ ਹੈ ਜੀ, ਤੁਸੀਂ ਗੱਲ ਕਰੋ ਹਨਾ, ਮੈਂ ਅੰਦਰ ਗੈਰੀ ਨਾਲ ਵਲੌਗ ਬਣਾ ਲਾਂ।
ਆਹੋ, ਜਾ ਭੱਗ ਜਾ, ਭੱਗ ਜਾ, ਗੈਰੀ ਨਾਲ ਬਣਾ ਲੈ।
ਹਾਂ, ਲਓ ਜੀ, ਮੈਂ ਹੁਣ ਗੈਰੀ ਨਾਲ ਵਲੌਗ ਬਣਾਉਂਦੀ ਆ ਤੇ ਆਪਣੀ ਨਨਾਣ ਨਾਲ ਬਣਾਉਣੀ ਆ।
ਗੈਰੀ ਇਹੋ ਜਿਹੇ ਕੰਮਾਂ ਨੂੰ ਗਿੱਝਿਆ ਹੋਇਆ।
ਇਹ ਹੁਣ ਮਾਸੀ ਜੀ ਮੈਨੂੰ ਲੱਗਦਾ ਜਾਣਗੇ। ਮਾਸੀ ਜੀ, ਬਾਏ, ਲਵ you, bye.
ਚੱਲ ਠੀਕ ਆ, ਚੰਗਾ, ਬਾਏ।
ਕਹਿੰਦੀ ਮੇਰੇ ਤੋਂ ਚੰਗੀ ਆ। ਨੀ ਕਿਹੜੇ ਪਾਸੋਂ ਚੰਗੀ ਆ ਵੀ ਅਕਲ ਤਾਂ ਦੇਖ ਲੈ ਤੂੰ, ਕੋਈ ਹੈਗਾ ਨਾ
ਇਹਦੇ ਮੂੰਹ ਕੋਲੋਂ ਚੱਕੀ ਕੈਮਰਾ ਲੈ ਕਰ।
ਉਹ ਤਾਂ ਹੋ ਗਿਆ। ਹੋ ਕੇ ਲਿਓ ਕੇ ਲਿਆ ਗਲਾਸ, ਗਲਾਸ ਚ
ਮੇਰੇ ਉੱਪਰ ਡੋਲਣਾ ਪਾਣੀ ਦੀਦੀ, ਜਾਣ ਕੇ ਟੇਢਾ ਕਰਦੀ ਮੈਂ ਡੋਲਣਾ ਇਹ ਪਾਣੀ।
ਇਹਦੇ ਉੱਤੇ ਡੋਲਣਾ। ਤੂੰ ਤਾਂ ਤੂੰ ਤਾਂ ਬਦਤਮੀਜ਼ ਹੈ ਇੱਕ ਤਰ੍ਹਾਂ ਦਾ, ਹਰਕਤੀ ਆ ਬਸ।
ਆ ਮਾਈਕ ਦੀ ਫਿਰ ਡਾਇਲੋਗ ਬੋਲੂੰਗੀ।
ਹਾਂ, ਤੂੰ ਤਾਂ ਬਸ ਦੇਖਣਾ ਨਹੀਂ
ਮੈਂ ਐ ਐ ਕਰਕੇ ਮੇਰਾ ਭਾਈ ਟੇਢਾ ਕਰ ਦੇਣਾ।
ਹਾਂਜੀ ਹਾਂਜੀ।
ਆ ਕੋਈ ਨੀ, ਕੋਈ ਨੀ ਮਾਸੀ, ਕੋਈ ਨੀ।
ਉਹ ਮਾਸੀ ਜੀ, ਕੋਈ ਨਾ, ਕੋਈ ਨਾ।
ਗਲਾਸ ਚ ਲਿਆਉਣੇ ਆ, ਗਲਾਸ ਚ,
ਹੂੰ,
ਬਸ ਭਾਈ, ਮੈਂ ਤਾਂ ਸਾਰ ਲੂੰਗੀ ਪਾਣੀ।
ਗਲਾਸ ਗਲਾਸ ਚ ਲਈ, ਗਲਾਸ ਵੀ ਉਹ ਲੈ ਲਾ।
ਚੱਲ ਆ ਜਾ। ਇੱਕ ਮਿੰਟ, ਉਰੇ ਤੱਕ ਤਾਂ ਹੋ ਗਿਆ ਨਾ, ਉਰੇ ਤੋਂ ਚੱਕਿਓ। ਆ ਜਾ।
ਚਲੋ ਰੈਡੀ।
ਹੂੰ ਹੂੰ
ਮੈਂ ਹੋਰ ਪੀਵਾਂ।
ਹੁਣ ਲਾਸਟ ਵਾਲਾ ਡਾਇਲੋਗ ਕਿੱਦਾਂ ਸੀ, ਉਹ ਬੋਲਿਓ।
ਦੋਨਾਂ ਦੋਨਾਂ ਦੇ ਬੁੱਲਾਂ ਤੋਂ ਗਲਾਸ ਉਤਾਰ ਲਈ ਕੌਲੇ।
ਹਾਂ, ਰੈਡੀ।
ਪਾਣੀ ਲੈ ਕੇ ਜਾਣਾ ਸੀ।
ਹਾਂ।
ਲਿਓ ਲਿਓ ਕੇ ਉਹ ਚ ਲਿਆਉਣੀ ਆ ਗਲਾਸਾਂ ਚ।
ਹੂੰ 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 ਸਟਾਰਟ।
ਲੈ ਚੱਲ ਪੀ।
ਆ ਲਿਆਓ ਮਾਸੀ ਜੀ।
ਹਾਏ ਹਾਏ ਨੀ, ਮੈਂ ਡਾਇਲੋਗ ਬੋਲਣਾ
ਓਏ ਓ
ਗਾਲਾਂ ਨੀ ਭੈਣੇ ਦੀ
ਮੈਂ ਕਹਿੰਦੀ ਵੀ ਹਾਂ।
ਇਹ ਕੁੜੀ ਤਾਂ ਰਹਿ ਗਈ ਫਿਰ।
ਬਸ ਤੂੰ ਪਾਣੀ ਲਿਆ ਕੇ ਸਾਨੂੰ ਦੋ ਪਾਣੀ।
ਕੋਈ ਚੱਕਰ ਨਹੀਂ, ਤੁਸੀਂ ਆਪਣਾ ਫੋਨ ਤੇ ਚਲਾਉਣਾ ਹੈ।
ਦੋਨਾਂ ਨੂੰ ਦੇਂਗੀ ਪਾਣੀ, ਦੋਨੀ ਆਈਆਂ ਨੇ ਇਹ।
ਇਹਨਾਂ ਦੋਨਾਂ ਨੂੰ।
ਸਾਨੂੰ ਦੋਨਾਂ ਨੂੰ ਦੇ ਦੋ।
ਓਕੇ, ਮੈਂ ਕਿੱਥੇ ਖੜਾ? ਦੇਖੀ ਕੈਮਰੇ 'ਚ ਆ ਰਹੀ ਹਾਂ ਮੈਂ?
ਅਜੇ
ਕਿਹੜੀ ਤੂੰ ਦਾਰਾ ਮੱਲਣੀ ਆ ਮਾੜੀ ਜੀ ਤਾਂ ਤੂੰ ਤੀਵੀਂ ਆ।
ਆਦੋ ਆਦੋ।
ਉਧਰ ਹੋ ਜਾ।
ਉਹਨਾਂ ਨੂੰ ਹੋ ਜਾ ਮਾੜਾ
ਸਾਡੇ ਵਰਗੇ ਸਾਡੇ ਵਰਗੇ ਨੇ ਤਾਂ ਮੰਨੀ ਗੱਲ, ਸਾਡੇ ਵਰਗੇ ਨੇ ਤਾਂ ਮੰਨੀ ਗੱਲ ਹੈ ਨਾ।
ਮੈਂ ਕਿਹੜਾ ਤੂੰ ਦਾਰਾ ਮੱਲਣੀ ਆ ਵੀ ਕੈਮਰੇ 'ਚ, ਚੱਲ ਮੇਰੇ ਵਰਗੀ ਤਾਂ ਪਤਾ ਵੀ ਨਾ ਆ ਸਕਦੀ ਹਨਾ ਵੀ।
ਹਾਂ।
ਦੋ ਕੁ ਗੱਲਾਂ ਹੋ ਜਾਂਦੇ ਸਾਡੀਆਂ, ਫੇਰ ਆਈ।
ਓਕੇ ਜੀ, ਚਲੋ।
ਕਹਿੰਦੀ ਦੇਖਣ ਨੂੰ ਤਾਂ ਸੋਹਣੀ ਲੱਗਦੀ, ਮੈਂ ਕਿਹਾ ਚੱਜ
ਐਕਸ਼ਨ।
ਨਹੀਂ, ਦੇਖਣ ਨੂੰ ਤਾਂ ਭੈਣੇ ਤੇਰੀ ਨੂੰਹ ਸੋਹਣੀ ਲੱਗਦੀ।
ਇੱਕ ਮਿੰਟ, ਸੱਚ ਲੈ ਕੇ ਆਉਂਦੀ ਆ। ਚੱਲ
ਮੇਰੀ ਮਾਂ ਇਹਦੇ ਨਾਲ ਮੂੰਹ ਬੰਦ ਕਰ ਲੈ, ਬਾਲਾ ਪੈਣਾ ਸੀ ਨਾ ਸੱਚੀ। ਚੱਲ ਮੈਂ ਸੀਰੀਅਸ ਹੁੰਦੀ ਹਾਂ, ਮੇਰੀ ਹਾਸੀ
ਆ ਜਾ।
ਬੁੱਲਾਂ ਨੂੰ ਲਾ ਲਿਆ।
ਨਿਕਲਣ ਲੱਗੀ ਬੰਦ।
ਹਰਮਨ ਚੁੱਪ।
ਚੱਲ
ਰੈਡੀ, ਸਟਾਰਟ।
ਆ ਲਿਆਓ ਮਾਸੀ ਜੀ, ਮੈਂ ਤਾਂ ਇੱਕ ਮਿੰਟ, ਹਲ ਤਾਂ ਡੁੱਲੇ ਹੀ ਫੜੀ ਮੜ ਜਾ ਡੁੱਲੇ।
ਚੱਲ ਕੋਈ ਨਹੀਂ।
ਘੱਟਾ ਪਾਣੀ ਬਾਹਲਾ ਘੱਟਾ ਉਹ ਚ।
ਇੱਕ ਮਿੰਟ,
ਹਾਂ, ਇਹ ਚ ਪਾ ਦੇ, ਪਾ ਦੇ।
ਮਾਸੀ ਦੇ ਮੂੰਹ ਤੇ ਪਾ ਦੋ।
ਚੱਲ।
ਰੈਡੀ, ਸਟਾਰਟ।
ਚੱਲ ਕੋਈ ਨਹੀਂ, ਇਸੇ ਚ ਪੀ ਲੈ।
ਕੋਈ ਨਾ ਮਾਸੀ ਜੀ, ਮੈਂ ਸੌਰੀ ਮਾਸੀ ਜੀ, ਸੌਰੀ,
ਚੱਲ ਮੈਂ ਨਹੀਂ ਕਰਦੀ ਸੀਨ, ਖੜੀਆਂ ਹੋ ਜਾ।
ਨਹੀਂ ਕੀ ਆਦੀ ਨਹੀਂ।
ਆ ਕੀ ਮੈਂ ਤਾਂ ਕਵਰ ਕਰਨਾ ਸੀ।
ਬਈ ਉਹ ਭਿੱਜੀ ਜਾਂਦੇ ਉਹਦੇ ਕੱਪੜੇ, ਬਾਰ-ਬਾਰ ਐਕਸ਼ਨ ਕਰਨਾ ਕੋਈ ਚੰਗੀ ਗੱਲ ਹੈ?
ਚੱਲ ਇਹ ਚ ਪਾਣੀ ਥੋੜਾ ਜਿਹਾ ਹੋਰ ਪਾ ਲਾ।
ਨਹੀਂ ਨਹੀਂ, ਐ ਬੋਲਿਆ ਕਰੋ ਨਾ ਵੀ ਲਿਆ ਮੈਂ ਮੰਮੀ ਜੀ ਪਾਣੀ, ਮੈਂ ਗਲਾਸ ਲਿਆ ਦਣੀ ਆ ਗਲਾਸ 'ਚ।
ਹਾਂ, ਬੋਲ ਕੇ ਲੈ ਕੇ
ਬਸ
ਐਂ ਬੋਲਿਆ ਕਰੋ।
ਜਾਓ।
ਇੱਥੋਂ ਉਹ ਕਰਾਂਗੇ ਹੁਣ
ਹੋਰ
ਇਹੀ ਕਹਿਣਾ ਜੀ,
ਜਾ।
ਮੰਮੀ ਜੀ ਲਿਆ ਮੈਂ ਗਲਾਸ 'ਚ ਲਿਆ ਦਣੀ ਆ ਪਾਣੀ।
ਇਹੀ ਕਹਿਣਾ, ਇਹੀ ਕਹਿਣਾ ਜੀ।
ਚੱਲ ਦੁਬਾਰਾ ਉਹ ਵੀ ਮਾਰਦੇ ਜਿਵੇਂ ਪਹਿਲਾਂ ਵੱਜਿਆ।
ਹਾਂ, ਤੁਸੀਂ ਤਾਂ ਬੋਲਣਾ, ਮੈਂ ਤਾਂ ਪਾਣੀ ਢਲਾ ਦੇਣਾ।
ਉਹਦਾ
ਪਾਣੀ ਡੁੱਲਣ ਦੀ ਤਾਂ ਲੋੜ
ਬਈ
ਕੈਮਰਾ ਨਾਲ।
ਨਹੀਂ, ਗਲਾਸ ਫੜ ਕੇ।
ਕੈਮਰੇ 'ਚ ਪਤਾ ਲੱਗਦਾ ਵੀ ਉਹਦੇ ਕੱਪੜਿਆਂ ਤੇ ਪਾਣੀ ਡੁੱਲਿਆ ਹੋਇਆ, ਬਾਰ-ਬਾਰ ਐਕਸ਼ਨ।
ਫੇਰ ਕੀ ਹੋ ਗਿਆ, ਗਰਮੀ ਆ, ਠੰਡ
ਚੱਲ ਕੋਈ ਨਹੀਂ, ਚੱਕ
ਚੱਲ ਕੋਈ ਨਾ।
ਤਾਂ ਨਹੀਂ।
ਚੱਲ ਚੱਕ ਲੈ।
ਨਹੀਂ ਨਹੀਂ। ਹਾਂ
ਹੂੰ ਚੱਲ।
ਰੈਡੀ, ਸਟਾਰਟ।
ਚੱਲ ਕੋਈ ਨਹੀਂ, ਇਸੇ ਚ ਹੀ ਪੀ ਲਾਣੇ ਅਸੀਂ ਤਾਂ।
ਦੁਬਾਰਾ ਚੱਲੋ, ਐਕਸ਼ਨ ਤੋਂ ਮਾੜਾ ਜਿਹਾ ਰੁਕ ਜਾ ਕਰੋ।
ਹਾਂ।
ਹੂੰ
ਐਕਸ਼ਨ।
ਚੱਲ ਕੋਈ ਨਹੀਂ, ਇਸੇ ਚ ਹੀ ਪੀ ਲਾਣੇ ਆਗੇ, ਕੀ ਹੁੰਦਾ ਹੈਗਾ।
ਮਾਸੀ ਜੀ, ਮੈਂ ਗਲਾਸ ਚ ਲਿਆ ਕੇ ਦਿੰਨੀ ਆ। ਆ ਤੂੰ ਵੀ ਦੇ, ਮੈਂ ਗਲਾਸ ਚ ਲੈ ਕੇ ਆਉਣੀ ਆ।
ਨਹੀਂ ਭੈਣੇ, ਤੈਂ ਤਾਂ ਮੇਰੇ ਸਾਰੇ ਕੱਪੜੇ ਭਿਉਂਤੇ, ਜਾ ਨਹੀਂ ਬੜੀਆਂ ਬਹੂ ਲਿਆਉਣ ਦੀ।
ਤੂੰ ਮੇਰੇ ਮੈਨੂੰ ਬੋਲਦੀ ਆ, ਮੈਂ ਦੇਖ ਲਾ।
ਐਕਸ਼ਨ।
ਤੂੰ ਫਿਰ ਮੈਨੂੰ ਬੋਲਦੀ ਆ, ਦੇਖ ਲਈ ਕਰਤੂਤ।
ਨਹੀਂ ਮੈਂ ਤਾਂ ਦੇਖ ਲਈ ਆ, ਮਾੜਾ ਮੋਟਾ ਤੈਨੂੰ ਵੀ ਤੇਰੀ ਸੱਸ ਨੇ ਸਿਖਾਇਆ, ਤੂੰ ਸਿਖਾ ਲੈ, ਤੂੰ ਨਹੀਂ ਸਿਖਾ ਸਕਦੀ ਕੁਛ?
ਭੈਣੇ ਮੇਰੀ ਗੱਲ ਸੁਣ ਲੈ, ਮੇਰਾ ਤਾਂ ਤੈਨੂੰ ਪਤਾ ਹੀ ਆ, ਬਥੇਰੀ ਸੋਹਨਰੀ ਆ। ਨਹੀਂ ਆ ਹੁਣ ਮੇਰੇ ਪੱਲੇ ਪੈ ਗਈ, ਮੈਂ ਇਹਦਾ ਕੀ ਕਰਾਂ?
ਨਹੀਂ ਕੋਈ ਨਾ, ਢਿੱਡ 'ਚ ਕੋਈ ਨਹੀਂ ਸਿੱਖ ਕੇ ਆਉਂਦਾ, ਜੇ ਤੂੰ ਸਿਖਾ ਦੇਂਗੀ ਫੇਰ ਕਿਹੜਾ ਲਿੱਸੀ ਹੋ ਜਾਏਂਗੀ? ਆ ਬੋਲਣ ਨਾਲ ਤਾਂ ਚੰਗੀ ਗੱਲ, ਉਹਨੂੰ ਸਮਝਾ ਦੇ ਕੁਛ। ਸਾਰੇ ਕੱਪੜੇ ਭਿਉਂਤੇ।
ਮੇਰੀ ਗੱਲ ਸੁਣ,
ਹੈਂ, ਨਹੀਂ ਆਏ ਕਰ,
ਜੇ ਤੂੰ ਕਹਿੰਦੀ ਆ ਨਾ ਫਿਰ ਸਮਝਾ ਦਿੰਦੀ ਆ ਚੰਗੀ ਤਰ੍ਹਾਂ।
ਮੇਰੀ ਗੱਲ ਸੁਣ, ਮੇਰੇ ਪਿਓ ਦੀ ਕੁਛ ਲੱਗਦੀ ਨੂੰ ਲਿਜਾ ਕੇ ਕਿਸੇ ਕੱਦੂ ਚ ਵਾੜ ਲਵਾ ਉੱਥੇ ਜੀਰੀ, ਫੇਰ ਪਤਾ ਲੱਗੂਗਾ।
ਆਹ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਸੀ ਆਈ।
ਤੂੰ ਉਦੋਂ ਦੀ ਦੱਸਦੀ, ਹੁਣ ਤਾਂ ਕਰਦਾ ਦੀ ਮੈਂ ਇਹਦਾ ਝੁੱਗਾ ਮੇਚ।
ਇਹ ਚਮਲੀ ਪਈ ਆ ਫੋਨ ਚਲਾ ਚਲਾ, ਫੋਨ ਲਾਈ ਰੱਖਦੇ ਚੌਵੀ ਘੰਟੇ। ਦੰਦ ਕੱਢੀ ਜਾਂਦੀ ਆ ਬੱਬਲ।
ਉਹਦਾ ਕਿਹੜਾ ਵਿੱਚ ਆਉਂਦਾ ਤੂੰ ਤਾਂ ਪੈ ਜਾਂਦੀ ਹੈ।
ਚੱਲ
ਸਾਹਮਣੇ ਤਾਂ ਬੈਠੀ ਆ, ਬੰਦੇ ਦੀ ਉਹੀ ਹੱਸ ਨਿਕਲ ਜਾਂਦੀ ਸਾਹਮਣੇ ਵਾਲੇ ਦੀ।
ਐਕਸ਼ਨ।
ਲੈ ਉਹ ਆ ਗਈ, ਲੈ ਆ ਜਾ ਪੁੱਤ, ਆ ਜਾ।
ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਹੋ ਪੁੱਤ, ਉਹੀ ਨਾ ਉਹਦੀ ਅੱਖ ਨਹੁੰ ਚ ਫਸਾ।
ਅੱਖ ਨੂੰ ਚ ਫਸਾ ਦੀ।
ਕੀ ਆ ਦੀਦੀ?
ਗੱਲ ਆ ਕੋਈ ਬਗਾਨੇ ਘਰ ਬੈਠਾ ਉਧਰ ਉਧਰ ਹੱਸੀ।
ਆ ਆ ਚੱਲ ਚੱਲ।
ਆਹ ਦੇਖ ਲੋ ਕਮਲਿਆਂ ਦੀ ਟੀਮ, ਇਹ ਇੱਥੇ ਘੱਟੋ ਘੱਟ ਕਿਲੋ ਕਿਲੋ ਖੂਨ ਵਧਾ ਕੇ ਜਾਂਦੇ ਨੇ।
ਇੱਧਰ ਉਹਦੇ ਨਹੁੰ ਤੇ ਨਾ ਉਹਦੀ ਅੱਖ ਫਸਾ ਕੇ ਲੈ ਲਈ।
ਆਹ ਦੇਖ, ਹੱਥ ਤੜਾਈ
ਮੈਂ ਕਹਿੰਦੀ
ਇਹ ਇਹ ਤੂੰ ਨਾ,
ਫਿਰਦੀ ਆ,
ਮੈਂ ਕਹੂੰਗੀ ਮੈਂ ਕਹਿੰਦੀ
ਮੇਰੀ ਗੱਲ ਸੁਣ ਦੇਖੀ,
ਸੱਟਾਂ ਖਾਈ ਫਿਰਦੀ ਆ,
ਭੈਣੇ ਤੇਰੀ ਨੂੰਹ ਤਾਂ ਮੈਨੂੰ ਨਵਾ ਕੇ ਗਈ ਆ, ਆ ਤੇਰੀ ਕੁੜੀ ਮੇਰੀ ਅੱਖ ਲੈ ਕੇ ਜਾਊ ਕੱਢ ਕੇ।
ਹੈਲੋ, ਤੂੰ ਉਰੇ ਆ ਕੇ ਬੈਠੀ ਆ, ਉਰੇ ਆ ਕੇ ਐਂ ਕਹੀਂ ਆ ਕੇ, ਤੁਸੀਂ ਫਿਰ ਨਹੀਂ ਉਹਨੂੰ ਕਵਰ ਕਰ ਲੈਂਦੇ ਵਿੱਚ।
ਆਏ।
ਬਟ ਆਪਾਂ ਟੈਨਸ਼ਨ ਨਹੀਂ ਲੈਂਦੇ।
ਚਲੋ ਜੀ,
ਚਲੋ ਦੀ ਆ ਆ ਜਾ ਦੀ,
ਐ ਹੁੰਦਾ ਨਹੀਂ ਅੱਜ, ਐ ਹੁੰਦਾ ਨਹੀਂ। ਚੱਲ
ਆ ਜਾ ਆ ਜਾ।
ਚਲੋ ਜੀ,
ਇਹਦਾ ਤੇਰੀ ਆ ਬਈ, ਠੀਕ ਆ ਹੁਣ। ਐਕਸ਼ਨ।
ਮਾਸੀ ਸਤਿ ਸ੍ਰੀ ਅਕਾਲ।
ਹਾਏ ਹਾਏ ਨੀ ਨੀ ਪੁੱਤ, ਹੋਰ ਨਾ ਉਹਦੇ ਨਹੁੰ ਚ ਦੀ ਅੱਖ ਫਸਾ ਲਈ, ਸਿੱਧੀ ਅੱਖ ਹੀ ਮਾਰ
ਹੋਰ ਠੀਕ ਆ? ਓਹੋ ਮਾਂ।
ਨੀ ਭੈਣੇ, ਤੇਰੀ ਨੂੰਹ ਤਾਂ ਮੈਨੂੰ ਨਵਾ ਕੇ ਗਈ ਆ, ਇਹ ਮੈਨੂੰ ਲੱਗਾ ਮੈਂ ਡੇਲਾ ਕੱਢ ਕੇ
ਇੱਥੇ ਬੈਠੇ, ਇੱਥੇ ਬੈਠੇ, ਇੱਥੇ ਬੈਠੇ, ਇੱਥੇ ਬੈਠੇ ਰਹਿ ਬਸ।
ਇਹ ਡੇਲਾ ਕੱਢ ਕੇ ਲੈ ਗਿਆ।
ਇਹ ਮੈਨੂੰ ਕਾਣੀ ਕਰੂ ਵਾਸਤੇ ਚੱਕ।
ਉਹੀ ਨਿਕਲ ਜਾਂਦੀ ਹਾਸੇ ਕੌਲਾ ਦੇਖ ਕੇ।
ਸੁਰਤੀ ਜੁੱਤੀ
ਰੈਡੀ? ਭਾਬੀ ਟਰਨ ਹੋ ਕੇ ਬੈਠ ਮਾੜਾ ਜਿਹਾ।
ਆਹ ਦੇਖ ਲੈ, ਸੀਨ ਹੀ ਬੜਾ ਘੈਂਟ ਆ ਔਲੇ ਵਾਲਾ,
ਚੱਲ
ਕਿਸੇ ਨੇ ਨਹੀਂ ਪਾਇਆ ਹੁਣ ਅੱਜ ਤੱਕ ਵੀਡੀਓ 'ਚ ਇਹ ਸੀਨ।
ਰੈਡੀ ਸਟਾਰਟ।
ਚਾਹ ਪੀ ਲੈਣਾ ਸ਼ਾਇਦ ਕੋਈ।
ਆ ਦੇਖੀ ਜਾਈ ਤੂੰ ਭੈਣੇ, ਆਪ ਹੀ ਲੱਛਣ ਦੇਖੀ ਤੂੰ, ਤੂੰ ਮੈਨੂੰ ਬੋਲਦੀ ਹੈ ਨਾ, ਆਪ ਹੀ ਦੇਖ ਲਈ ਤੂੰ ਹੁਣ ਇਹਦੀਆਂ ਕਰਤੂਤਾਂ।
ਬੋਲਣਾ ਤਾਂ ਹੈਗਾ ਹੀ ਆ ਤੈਨੂੰ।
ਆ ਲਓ ਮਾਸੀ ਜੀ ਪਾਣੀ।
ਪਰ ਸਾਡੇ ਗਲਾਸ ਗਲੂਸ ਹੈ ਹੀ ਨਹੀਂਗੇ।
ਨੀ ਮੈਂ ਮਰ ਜਾ, ਨੀ ਤੇਰੀ ਸ਼ਰਮ ਲੈ ਜੇ, ਨੀ ਗਲਾਸਾਂ 'ਚ ਤਾਂ ਫੂਕ ਲਿਆਂਦੀ, ਕਿਉਂ ਮੇਰੀ ਇੱਜ਼ਤ ਖਰਾਬ ਕਰਨ ਲੱਗੀ ਪਈ ਆ, ਕੀ ਕਹੂ ਤੇਰੀ ਮਾਸੀ?
ਮੰਮੀ ਜੀ, ਤੁਸੀਂ ਇਦਾਂ ਹੀ ਤਾਂ ਪੀਂਦੇ ਹੋ ਜਿੱਦਣ ਦੀ ਮੈਂ ਆਈ ਆ। ਮੈਂ ਤੁਹਾਨੂੰ ਦੇਖ ਕੇ ਫੋਲੋ ਕਰ ਰਹੀ ਆ, ਤੁਹਾਨੂੰ ਦੇਖ ਕੇ ਸਿੱਖਿਆ।
ਭੈਣੇ ਮੇਰੀ ਗੱਲ ਸੁਣ, ਜਿਹੀ ਜੀ ਸਿਖਾਏਂਗੀ ਉਹੀ ਜੀ ਸਿੱਖਿਆ ਲਊਗੀ ਇਹ।
ਚੱਲ ਕੋਈ ਨਾ ਮੰਮੀ, ਐਂ ਪੀ ਲੈਂਦੇ ਆ।
ਚੱਲ ਕੋਈ ਨਾ।
ਚਲੋ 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 ਚਲੋ। ਐਕਸ਼ਨ। ਲੈ।
ਮਜ਼ਾ ਕਟਾ ਯਾਰ ਸੀਨ ਤਾਂ। ਚੱਲ
ਮੇਰੀ ਹਾਸੀ ਨਿਕਲ ਗਈ।
ਕਹਿ, ਮੈਨੂੰ ਲੱਗਦਾ ਮੇਰੀ ਅੱਖ ਕੱਢ ਕੇ ਲੈ ਕੇ ਜਾਊ।
ਸੀਨ ਕਰ, ਸੀਨ ਕਰ, ਕਰ ਸੀਨ। ਅਜੇ ਮਾਰ ਗੱਤ ਲੈ ਕੇ
ਨਹੀਂ ਮੈਂ ਬੈਠੀ ਪਛਤਾਵਾ
ਇੱਕ ਗੱਲ ਤਾਂ ਹੈਗੀ ਆ, ਸ਼ੂਟ ਕਰਦੇ ਕਰਦੇ ਤੁਹਾਡੀ ਟੈਨਸ਼ਨ ਦੀ ਬਿਮਾਰੀ ਤਾਂ ਖਤਮ ਹੋ ਜੂ, ਹੈਨਾ?
ਚੱਲੀ ਬਈ, ਚੱਲੀ ਤਾਂ ਹੀ ਹੱਸੀ ਜਾਣਗੇ।
ਦਿਨੇ ਦਿਨੇ ਤਾਂ ਖਤਮ ਰਿਹਾ ਕਰੂਗੀ, ਬਾਕੀ ਪਤਾ ਨਹੀਂ ਸ਼ਾਮ ਨੂੰ ਜਾ ਕੇ ਘਰੇ ਫੇਰ ਸਟਾਰਟ ਹੋ ਜੇ।
ਚਲੋ ਬਈ, ਚਲੋ ਵੀ ਚਲੋ।
ਹੈਲੋ ਦੀਦੀ।
ਐਕਸ਼ਨ।
ਭੈਣੇ ਤੇਰੀ ਨੂੰਹ ਤਾਂ ਮੈਨੂੰ ਨਵਾ ਕੇ ਗਈ ਆ।
ਕਰ ਦਿਓ ਐਕਸ਼ਨ, ਥੋੜਾ ਜਿਹਾ ਟਾਈਮ ਬਾਅਦ ਬੋਲੋ।
ਨਹੀਂ ਸੌਰੀ ਵੀਰੇ, ਮੈਂ ਨਹੀਂ ਉਹ ਛੇਤੀ ਉਹ ਛੇਤੀ ਕਹਿੰਦਾ ਤੇ ਅੰਦਰ ਮੈਂ ਉੱਥੇ ਵਾਲੀ ਆਦਤ ਬਣ ਰਹੀ ਹੈ।
ਟਾਈਮ ਦਿਆ ਕਰ ਤੂੰ, ਸਿੱਧੀ ਚੱਲ ਪਾਨੀ ਆ।
ਐਕਸ਼ਨ ਤੇ ਕਦੇ ਨਾ ਬੋਲਿਆ ਕਰੋ, ਤਿੰਨ ਸੈਕਿੰਡ ਰੁਕ ਕੇ ਘੱਟੋ ਘੱਟ।
ਐਕਸ਼ਨ।
ਹਾਏ ਹਾਏ ਨੀ ਭੈਣੇ, ਮੈਨੂੰ ਲੱਗਦਾ ਤੇਰੀ ਨੂੰਹ ਤਾਂ ਮੈਨੂੰ ਨਵਾ ਕੇ ਗਈ ਆ, ਆ ਤੇਰੀ ਕੁੜੀ ਮੇਰਾ ਡੇਲੇ ਕੱਢੂਗੀ।
ਓਹੋ ਮਾਸੀ, ਕਿਉਂ ਆਂਦੀ ਭੱਖੀ ਪਈ ਆ? ਮੇਰੇ ਤਾਂ ਗਰੀਬਣੀ ਦਾ ਪਹਿਲੀ ਹੱਥ ਟੁੱਟਿਆ ਪਿਆ, ਮੇਰਾ ਪਤਾ ਲੈਣਾ ਹੀ ਆ ਤੂੰ।
ਪਤਾ ਲੈਣੀ ਆਈ ਤੀ ਸੰਧਾਰੇ ਦਾ।
ਹਾਏ, ਐਨੇ ਘੱਟ
ਚਲੋ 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 ਚਲੋ, ਚੱਲ ਰਿਹਾ ਸੀ, ਚਲੋ ਚੱਲ ਰਿਹਾ, ਚਲੋ ਚਲੋ ਫਿਰ ਚਲੋ
ਐਂਗਲ ਚੇਂਜ।
ਪਤਾ ਲੈਣੀ ਆਈ ਸੀ ਤੇਰਾ ਸੰਧਾਰੇ ਦਾ, ਕਹਿ ਰਹਿੰਦਾ ਖੁੰਦਾ ਬਹੂ ਨੇ ਦਿਮਾਗ ਖਰਾਬ
ਚਲੋ ਚਲੋ।
ਐਨੇ ਕੱਟ ਮੈਂ ਲਾਉਂਗੀ ਕਿਵੇਂ?
ਕਰਤਾ।
ਚੱਲ
ਦੋ ਵਿੱਚ ਕਿਆ ਹੋਇਆ?
ਚੱਲ
ਬਾਰਾਂ ਵਿੱਚ ਉਹ ਬਾਰਾਂ
ਐਕਸ਼ਨ।
ਬਾਰਾਂ।
ਪਤਾ ਲੈਣੀ ਆਈ ਤੀ ਤੇਰਾ ਸੰਧਾਰੇ ਦਾ ਆ, ਮੈਨੂੰ ਨਹੀਂ ਪਤਾ ਵੀ ਆਹ ਕੁਛ ਹੋਊਗਾ। ਦੇਖ ਲੈ ਕਿਵੇਂ ਕੱਪੜੇ ਭਿਉਂਤੇ ਆ ਮੇਰੇ ਬਹੂ ਨੇ ਤੁਹਾਡੀ ਨੇ।
ਫਿਰ ਬਹੂ ਨੇ ਕਿਹਾ ਕੁਛ ਮੈਨੂੰ ਕਿ ਭੱਜ ਭੱਜ ਪੈਂਦੀ ਆ, ਮੈਂ ਤਾਂ ਪਹਿਲੀ ਸੱਟ ਖਾਈ ਬੈਠੀ ਆ।
ਸੱਟ ਖਾਈ ਤਾਂ ਬੈਠੀ ਆ ਪੁੱਤ, ਤੂੰ ਮਾੜਾ ਮੋਟਾ ਤੈਨੂੰ ਕਹਿ ਸਕਦੀ ਆ। ਹੁਣ ਆਪਦੀ ਮਾਂ ਨਾਲ ਗੱਲਾਂ ਮਾਰਦੀ ਤੇ ਇੰਨੀਆਂ ਚੁਗਲੀਆਂ ਕਰਕੇ ਹਟੀ ਆ, ਕਹਿੰਦੀ ਮੇਰੀ ਨਣਦ ਦਾ ਤਾਂ ਹੱਥ ਟੁੱਟਿਆ ਪਿਆ, ਮੈਂ ਕਿ ਰੋਟੀਆਂ ਬਣਾਵਾਂ, ਮੈਂ ਤਾਂ ਆਪ ਭਾਲਦੀ ਆ ਨਾ ਤਾਂ ਫੁਲਕੇ ਮੈਨੂੰ ਖਵਾਉਣ।
ਏ ਮਾਂ ਟਿਕ ਜਾ, ਤੂੰ ਟਿਕ ਜਾ, ਸਾਰਾ ਦਿਨ ਭਾਬੀ ਦੇ ਮੰਗਰੀ ਨਾ ਪਈ ਰਿਹਾ ਕਰ, ਉਹ ਹੈ ਨਹੀਂ ਇੰਨੀਆਂ ਜੋਗੀਆਂ ਜਿੰਨੀਆਂ ਤੂੰ ਗੱਲਾਂ ਬਣਾਈ ਜਾਂਦੀ ਉਹਦੀਆਂ। ਮਾਸੀ ਹੁਣ ਮੇਰੀ ਵੀ ਭਾਬੀ ਦੇ ਬਾਤ ਕਰੀ ਜਾਂਦੀ, ਇੰਨੀ ਸਿਆਣੀ ਆ ਉਹ, ਇਹਨੇ ਕਾਮੜੀ ਕਰ ਰੱਖੀ ਆ।
ਦੇਖ ਲੈ, ਇਹ ਧੀ ਆ, ਇਹ ਨੀ ਧੀਆਂ ਤੂੰ ਹੈ ਜਿਹੜੀ ਮੈਨੂੰ ਕਹਿੰਦੀ ਆ।
ਮਾਂ ਫਿਰ ਜੇ ਮੈਡਮ ਫਿਰ ਮੇਰੀ ਗੱਲ ਸੁਣ।
Hi guys, how are you?
Hi guys.
ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੇਰੇ ਮਾਸੀ ਜੀ ਆਏ ਹੋਏ ਨੇ ਤੇ ਮਾਸੀ ਜੀ ਦੇ ਨਾਲ ਮਾਸੀ ਜੀ ਦੀ ਕੁੜੀ ਆਈ ਹੋਈ ਆ।
ਤੇ ਮੇਰੇ ਭਾਬੀ ਨੇ ਸੋਹਣੇ ਸੋਹਣੇ ਜੇ, ਕਿਊਟ ਜੇ।
ਹੂੰ ਅੱਜ ਅਸੀਂ ਪਹਿਲੀ ਵਾਰੀ ਮਿਲੇ ਆਏ, ਪਹਿਲੀ ਵਾਰੀ ਮੇਰੇ ਘਰ ਆਏ ਨੇ। ਆ ਬੋਲੋ, ਕੁਛ ਵੀ ਬੋਲ ਦੋ। ਆ ਲੋ, ਮੇਰੇ ਹਸਬੈਂਡ ਵੀ ਆ ਗਏ।
ਆ ਕੀ ਹੋ ਰਿਹਾ? ਆ ਕੀ ਹੋ ਰਿਹਾ?
ਆ ਗੈਰੀ ਬੈਠੇ ਹੋ
ਨਾ ਮੈਂ ਚਾਹ ਬਣਾਉਂਗਾ ਹੁਣ।
ਹੈ? ਆ ਮੇਰੇ ਹਸਬੈਂਡ ਆਏ ਨੇ।
ਤੈਨੂੰ ਚਾਹ ਬਣਾ ਦੇ ਰਸਤੇ ਨੌਕਰ ਰੱਖਿਆ ਤੇਰਾ ਮੈਂ ਹੱਦਾ ਤੇਰੇ ਭਾਰੀ।
ਓ ਯਾਰ ਬਹਿ ਜਾ ਇੱਕ ਮਿੰਟ, ਆ
ਤੂੰ ਬੈਕ ਰਹੀ ਹੈ, ਇਹਨੂੰ ਬੰਦ ਕਰ ਦਿਆ ਮੈਂ ਪਹਿਲਾਂ, ਠੀਕ ਹੈ? ਮੇਰੇ ਮੂਹਰੇ ਨਾਲ ਲਾਇਆ ਕਰ ਯਾਰ ਇਹ ਦਾ ਇਹਨੂੰ ਜਲੂਸ ਕੱਢੀ ਜਾਂਦੇ ਮੇਰਾ ਚੌਵੀ ਘੰਟੇ।
ਬਣਾ ਲੈਣ ਦੋ। ਦੋਸਤੋ, ਮੇਰੇ ਹਸਬੈਂਡ ਥੋੜਾ ਜਿਹਾ ਗੁੱਸੇ 'ਚ ਨੇ ਤੇ ਹਾਂ, ਇਹਨਾਂ ਦੇ ਬ੍ਰਦਰ ਨੇ।
ਗਾਇਜ਼, ਇਹ ਮੇਰੇ ਬ੍ਰਦਰ ਨੇ।
ਇਹ ਕੁੜੀਏ ਜਾ ਤੂੰ ਉੱਧਰ ਕੰਮ ਕਰ ਜਾ, ਇਹਦੇ ਨਾਲ ਬਹਿ ਗਈ ਤੂੰ ਤਾਂ ਆਪ ਹੀ ਜਾ ਤੂੰ ਉੱਠ ਚੱਲ ਚੱਲ ਚੱਲ।
ਵੀਰੇ, ਬਣਾ ਲੈਣ ਦੇ ਸਾਨੂੰ
ਆ ਕੋਈ ਨਾ ਹਰਮਨ, ਦੋ ਮਿੰਟ, ਦੋ ਮਿੰਟ
ਨਹੀਂ ਨਹੀਂ ਤੂੰ ਚੱਲ,
ਵਲੌਗ।
ਬਸ।
ਤੂੰ ਉੱਠ ਚੱਲ।
ਆ ਤੁਸੀਂ ਬੋਲਿਓ ਪਲੀਜ਼।
ਮੈਂ ਭੰਨ ਦੂੰ, ਪਰਾਂ ਕਰ ਲੈ ਮੈਨੂੰ, ਪਰਾਂ ਕਰ ਲੈ ਬਸ। ਜਾ ਕੁੜੀਏ ਤੂੰ ਉੱਠ ਚੱਲ, ਜਾ ਉੱਠ ਜਾ ਤੂੰ।
ਦੋਸਤੋ, ਮੇਰੇ ਹਸਬੈਂਡ ਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ। ਓਹੋ ਨਹੀਂ ਨਹੀਂ, ਬਹਿ ਜਾ ਬਹਿ ਜਾ ਬਹਿ ਜਾ। ਤੇ ਅਸੀਂ ਹੁਣ ਗੱਲਾਂ ਬਾਤਾਂ ਕਰਾਂਗੇ, ਉਸ ਤੋਂ ਬਾਅਦ ਆਪਾਂ ਚਾਹ ਬਣਾਵਾਂਗੇ, ਹਨਾ? ਆ ਗੈਰੀ, ਤੁਸੀਂ ਚਾਹ ਬਣਾ ਲਓ ਪਲੀਜ਼।
ਲੱਲਾ ਕੋਈ ਯਾਰ ਇਹ ਮੈਂ ਨਹੀਂ ਬਣਾਉਣਾ ਚਾਹ, ਮੈਂ ਤੇਰੀ ਰੇਲ ਬਣਾਉ ਤੈਨੂੰ ਦੱਸਤਾ ਠੀਕ ਹੈ ਹੁਣ ਮੈਂ ਤੈਨੂੰ ਪਿਆਰ
ਆ ਦੇਖ ਲਓ ਦੋਸਤੋ, ਮੈਨੂੰ ਇਹਨੇ ਜਵਾਬ ਦਿੱਤਾ, ਚਾਹ ਨਹੀਂ ਬਣਾਉਂਦਾ ਹੈਗਾ। ਕੋਈ ਗੱਲ ਨਹੀਂ, ਹਨਾ?
ਪਰ ਤੇ ਰੇਲ ਬਣਾਉ ਤੈਨੂੰ ਦੱਸਤਾ ਹੁੰਦਾ ਦੇਖੀ ਹੁਣ ਮੈਂ, ਤੂੰ ਮੇਰੀ ਗੱਲ ਨਹੀਂ ਨਾ ਮੰਨਦੀ, ਤੈਨੂੰ ਦੱਸੂ ਪਤਾ ਮੈਂ ਤੈਨੂੰ ਤੈਨੂੰ ਮੈਂ ਸੁਧਾਰੂ।
ਇਹ ਦੇਖੋ ਦੋਸਤੋ, ਮੈਨੂੰ ਧਮਕੀਆਂ ਦੇ ਰਿਹਾ।
ਇਹਨੂੰ ਬੰਦ ਕਰ ਲਾ ਕੇ ਉਹ ਦੇਖ ਲੂਗਾ ਹੋਰ।
ਆ ਤੁਸੀਂ ਕਮੈਂਟਾਂ 'ਚ ਦੱਸੋ, ਹੈਨਾ, ਆਪਣੀ ਵਾਈਫ ਨਾਲ ਇਦਾਂ ਦਾ ਬਿਹੇਵ ਕਰਨਾ ਗਲਤ ਹੈ ਨਾ? ਹਮ, ਹੋਰ ਕੁਝ ਕਹਿਣਾ ਚਾਹੋਗੇ?
ਕੱਟੀ ਕੱਟੇ ਮੜਾ ਜਾ।
ਹੈਲੋ,
ਤੈਨੂੰ ਦੱਸਤਾ ਠੀਕ ਹੈ, ਤੈਨੂੰ ਦੱਸ ਨੂੰ ਬਿਹੇਵ ਦਾ ਪਤਾ ਮੈਂ ਬਿਹੇਵ ਐਵੇਂ ਕਰਦਾ, ਠੀਕ ਹੈ? ਇਹਨੂੰ ਬੰਦ ਕਰ ਦੇ ਕੁੜੀਏ, ਤੂੰ ਜਾ ਉੱਠ, ਤੈਨੂੰ ਦੱਸਤਾ ਮੈਂ।
ਦੇਖ ਲਓ ਜੀ, ਵੈਸੇ ਮੁੰਡੇ ਇਦਾਂ ਦੇ ਹੀ ਹੁੰਦੇ ਨੇ, ਹਨਾ?
ਵੀਰੇ, ਗੁੱਸਾ ਕਰੀ ਜਾਂਦਾ।
ਤੂੰ ਜਾ ਉੱਠ ਕੇ ਉੱਧਰ ਜਾ, ਤੂੰ ਕੰਮ ਕਰਾ ਉੱਧਰ ਬਹਿ ਜਾ,
ਅ
ਚੱਲ ਭਾਬੀ, ਮੈਂ ਤਾਂ ਜਾਨੀ ਆ।
ਜਾ ਤੂੰ।
ਲੈ ਹੈ ਕੁੜੀ ਨੂੰ ਭਜਾਤਾ।
ਇਹਨੂੰ ਬੰਦ ਕਰ, ਇਹਨੂੰ ਬੰਦ ਕਰ ਲੈ ਯਾਰ,
ਇੱਕ ਮਿੰਟ ਮੇਰੀ ਸੁਣੋਗੇ ਦੋਸਤੋ? ਵੈਸੇ ਕਹਿੰਦੇ ਨੇ ਵਿਆਹ ਤੋਂ ਪਹਿਲਾਂ ਮੁੰਡੇ ਸਾਰੇ ਹਨਾ ਬੜੇ ਪਿਆਰ ਨਾਲ ਗੱਲ ਕਰਦੇ ਨੇ ਤੇ ਬਾਅਦ ਚ ਤੁਸੀਂ ਦੇਖ ਲਓ ਇਦਾਂ ਦਾ ਬਿਹੇਵ ਹੋ ਜਾਂਦਾ, ਹੈਨਾ?
ਇਹਨੂੰ ਬੰਦ ਕਰ ਲਾ ਹੁਣ,
ਅ ਵਿਆਹ ਤੋਂ ਪਹਿਲਾਂ ਮੈਨੂੰ ਕਹਿੰਦਾ ਸੀਗਾ, ਹਾਂ ਮੈਂ ਤੁਹਾਨੂੰ ਚਾਹ ਵੀ ਬਣਾ ਕੇ ਦਊਂ, ਮੈਂ ਰੋਟੀ ਵੀ ਬਣਾ। ਲਓ ਜੀ ਦੋਸਤੋ, ਮੈਂ ਹੁਣ ਚਾਹ ਬਣਾਉਣ ਲੱਗੀ ਆ।
ਇਹਨੂੰ ਬੰਦ ਕਰ ਲੈ ਯਾਰ। ਖੜ ਜਾ, ਖੜ ਜਾ, ਖੜ ਜਾ, ਉੱਥੇ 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 ਲਾ, ਉੱਥੇ ਲਾ, ਉੱਥੇ ਲਾ।